ਇੱਕ ਮਰਦ ਨੂੰ ਸਭ ਦੀ ਪਰਵਾਹ ਹੈਗੀ, ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ, ਸੁਸਾਇਟੀ ਦੇ ਵਿੱਚ ਕੀ ਹੋ ਰਿਹਾ ਹੈ, ਮਾਂ-ਬਾਪ ਦੀ, ਆਫਿਸ ਦੇ ਵਿੱਚ ਕੀ ਹੋ ਰਿਹਾ ਹੈ, ਹਰ ਇੱਕ ਚੀਜ਼ ਦੀ ਉਹਨੂੰ ਪਰਵਾਹ ਹੈ, ਪਰ ਉਹਦੀ ਪਰਵਾਹ ਨਹੀਂ ਜਿਹਨੂੰ ਉਹ ਵਿਆਹ ਕੇ ਲੈ ਕੇ ਆਇਆ। ਇੱਕ ਪਤਨੀ ਕਹਿੰਦੇ ਉਦੋਂ ਟੁੱਟ ਜਾਂਦੀ ਹੈ ਜਦੋਂ ਉਸ ਦਾ ਪਤੀ ਉਸ ਦੀ ਕਦਰ ਨਹੀਂ ਕਰਦਾ, ਉਸ ਨੂੰ ਪਿਆਰ ਨਹੀਂ ਕਰਦਾ, ਉਸ ਨੂੰ ਇਗਨੋਰ ਕਰਦਾ ਹੈ। ਕਹਿੰਦੇ ਇੱਕ ਔਰਤ ਨੂੰ ਇੱਕ ਮਰਦ ਕੁੱਡਰ ਤੋਂ ਰਕਾਨ ਤੇ ਰਕਾਨ ਤੋਂ ਕੁੱਡਰ ਬਣਾ ਸਕਦਾ ਹੈ। ਇਸ ਦੇ ਵਿੱਚ ਇਕੱਲੇ ਪੁਰਸ਼ ਦਾ ਹੀ ਨੁਕਸ ਨਹੀਂ, ਔਰਤਾਂ ਦਾ ਵੀ ਹੈ। ਬਹੁਤ ਭੈਣਾਂ ਦੇ ਮੈਨੂੰ ਇਸ ਤਰੀਕੇ ਦੇ ਮੈਸੇਜ ਆਉਂਦੇ ਨੇ। ਆਓ ਆਪਾਂ ਜਾਣਦੇ ਹਾਂ ਕਿ ਕਿਵੇਂ ਤੁਸੀਂ ਪਤੀ ਪਤਨੀ ਇੱਕ ਦੂਜੇ ਦਾ ਪਿਆਰ ਆਪਸ ਦੇ ਵਿੱਚ ਵੰਡ ਸਕਦੇ ਹੋ ਤੇ ਪਾ ਸਕਦੇ ਹੋ। ਛੋਟੀ ਛੋਟੀਆਂ ਗੱਲਾਂ ਨੇ, ਜਿਹੜੇ ਗਿਲੇ ਸ਼ਿਕਵੇ ਨੇ, ਉਹਨਾਂ ਨੂੰ ਕਿਵੇਂ ਦੂਰ ਕਰ ਸਕਦੇ ਹੋ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਹੈਪੀ ਦਾ ਬਟਨ ਆਉਂਦਾ ਇੱਕ, ਉਹ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਤੁਹਾਡੀ ਭੈਣ ਨੂੰ ਇਹ ਹੋਵੇ ਵੀ ਹਾਂ, ਤੁਸੀਂ ਸੱਚਮੁੱਚ ਮੈਨੂੰ ਵੀ ਦਿਲੋਂ ਪਿਆਰ ਕਰਦੇ ਹੋ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਕਰਦੀ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਹੋਵੋ। ਅੱਜ ਦੀ ਜਿਹੜੀ ਵੀਡੀਓ ਹੈ ਨਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੈਣਾਂ ਦੇ ਇਦਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ, ਮੇਰਾ ਪਤੀ ਕਿਸੇ ਦੂਸਰੀ ਪਰਾਈ ਔਰਤ ਦੇ ਵੱਸ ਦੇ ਵਿੱਚ ਹੈ, ਮੇਰੇ ਨਾਲ ਗੱਲ ਨਹੀਂ ਕਰਦਾ, ਪਰਾਈ ਔਰਤਾਂ ਦੇ ਨਾਲ ਗੱਲਾਂ ਕਰਦਾ ਹੈ, ਮੈਨੂੰ ਪਿਆਰ ਨਹੀਂ ਕਰਦਾ, ਮੇਰੀ ਨਹੀਂ ਸੁਣਦਾ, ਹੋਰ ਸਾਰਿਆਂ ਦੀ ਸੁਣਦਾ ਹੈ। ਅੱਜ ਮੈਂ ਆਪਣੇ ਵੀਰਾਂ ਨੂੰ ਸਭ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਤੀ ਪਤਨੀ ਦਾ ਰਿਸ਼ਤਾ ਇੱਕ ਅਜਿਹਾ ਅਨਮੋਲ ਰਿਸ਼ਤਾ ਹੈਗਾ ਕਿ ਦੁਨੀਆ ਦੇ ਸਾਰੇ ਰਿਸ਼ਤੇ ਪਾਸਾ ਵੱਟ ਜਾਂਦੇ ਨੇ, ਪਰ ਪਤੀ ਪਤਨੀ ਜਿਹੜੇ ਕਿ ਸਹੀ ਤਰੀਕੇ 'ਚ ਪਤੀ ਪਤਨੀ ਨੇ, ਉਹ ਕਦੇ ਵੀ ਇੱਕ ਦੂਜੇ ਦਾ ਸਾਥ ਨਹੀਂ ਛੱਡਦੇ। ਦੇਖੋ, ਪਤਨੀ ਨੂੰ ਕਹਿੰਦੇ ਜਿਹੜੀ ਦਿਲੋਂ ਪਿਆਰ ਕਰਦੀ ਹੈ ਨਾ ਆਪਦੇ ਪਤੀ ਨੂੰ, ਉਹ ਨਾ ਪੈਸਾ, ਗਹਿਣੇ, ਦੌਲਤ, ਚਾਹੇ ਕਹਿੰਦੇ ਨੇ ਘਰ ਦੇ ਵਿੱਚ ਗਰੀਬੀ ਹੋਵੇ, ਜਦੋਂ ਉਹਦਾ ਪਤੀ ਬਾਹਰੋਂ ਆ ਕੇ ਉਹਨੂੰ ਇੱਕ ਵਾਰੀ ਪੁੱਛ ਲੇ ਨਾ ਵੀ ਕਿਵੇਂ ਹੋ ਜੀ ਤੁਸੀਂ, ਠੀਕ ਸੀਗੇ, ਦਿਨੇ ਕਿਵੇਂ ਰਹੇ, ਇਹਦੇ ਨਾਲ ਉਹਦੀ ਕਹਿੰਦੇ ਸਾਰੀਆਂ ਜਿੰਨੀਆਂ ਵੀ ਉਹਨੇ ਸਾਰੀ ਥਕਾਵਟ ਵੀ ਉਤਰ ਜਾਂਦੀ ਹੈ। ਪਰ ਉਹੀ ਪਤੀ ਆ ਕੇ ਅਗਰ ਉਹਨੂੰ ਇਗਨੋਰ ਕਰਦਾ ਨਾ, ਉਹਨੂੰ ਬੁਲਾਉਂਦਾ ਨਹੀਂ, ਆ ਕੇ ਆਉਂਦਾ ਵੀ ਹਾਂ ਮੈਂ ਥੱਕਿਆ ਆ ਰਿਹਾ ਆ, ਮੈਂ ਆਫਿਸ ਦੇ ਵਿੱਚ ਇਦਾਂ ਕੀਤਾ ਹੈ ਨਾ, ਵੀ ਤੂੰ ਵਿਹਲੀ ਸੀ, ਇਦਾਂ ਇਦਾਂ ਨਾ, ਪਰ ਕਦੇ ਇਹ ਸੋਚੇ ਵੀ ਉਹ 24 ਘੰਟੇ ਡਿਊਟੀ ਕਰਦੀ ਹੈ। ਤੁਸੀਂ ਤਾਂ ਨਾ 8 ਘੰਟੇ ਡਿਊਟੀ ਕਰਕੇ ਘਰੇ ਵਾਪਸ ਆ ਜਾਂਦੇ ਹੋ, ਪਰ ਉਹ 24 ਘੰਟੇ ਡਿਊਟੀ ਕਰਦੀ ਹੈ। ਉਹ ਆਪਣੇ ਲਈ ਨਹੀਂ ਜਿਉਂਦੀ, ਤੁਹਾਡੇ ਲਈ, ਤੁਹਾਡੇ ਮਾਂ-ਬਾਪ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੇ ਪਰਿਵਾਰ ਲਈ ਜਿਉਂਦੀ ਹੈ। ਇੱਥੋਂ ਤੱਕ ਕਿ ਜਿਹੜੀ ਇੱਕ ਸਿਆਣੀ ਔਰਤ ਹੈ, ਉਹ ਤਾਂ ਆਪਣੇ ਖਾਣ ਪੀਣ ਦਾ ਵੀ ਧਿਆਨ ਨਹੀਂ ਰੱਖਦੀ, ਸਾਰਾ ਦਿਨ ਰਾਤ ਨੂੰ ਵੀ ਉੱਠ ਉੱਠ ਕੇ ਆਪਣੇ ਬੱਚਿਆਂ ਨੂੰ ਦੇਖਦੀ ਹੈ, ਆਪਣੇ ਪਰਿਵਾਰ ਨੂੰ ਦੇਖਦੀ ਹੈਗੀ, ਹੈ ਨਾ। ਪਰ ਉਹ ਚਾਹੁੰਦੀ ਕੀ ਹੈ? ਇੱਕ ਛੋਟੇ ਜਿਹੇ ਪਿਆਰ ਦੇ ਬੋਲ ਕਿ ਕਿਵੇਂ ਹੋ ਤੁਸੀਂ, ਠੀਕ ਹੋ ਤੁਸੀਂ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ ਹੈਗੀ। ਇਹੀ ਚੀਜ਼ ਮੇਰੀਆਂ ਭੈਣਾਂ ਲਈ ਵੀ ਹੈ।
ਕਿਉਂਕਿ ਅੱਜ ਕੱਲ੍ਹ ਨਾ ਆਪਾਂ ਦਿਖਾਵੇ ਦੀ ਜ਼ਿੰਦਗੀ ਜ਼ਿਆਦਾ ਜੀਣ ਲੱਗ ਗਏ ਆਂਗੇ। ਅਸਲ ਵਿੱਚ ਪਤੀ ਪਤਨੀ ਦਾ ਰਿਸ਼ਤਾ ਉਹੀ ਹੈਗਾ, ਕਹਿੰਦੇ ਜੇ ਪਤਨੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣ ਤੋਂ ਪਹਿਲਾਂ ਉਹਦੇ ਚਿਹਰੇ ਨੂੰ ਪੜ੍ਹ ਕੇ ਪਤੀ ਸਮਝ ਜਾਵੇ ਵੀ ਮੇਰੀ ਪਤਨੀ ਨੂੰ ਕਿਸ ਚੀਜ਼ ਦਾ ਦੁੱਖ ਹੈ। ਇਸੇ ਤਰੀਕੇ ਨਾਲ ਪਤਨੀ ਆਪਣੇ ਪਤੀ ਦਾ ਚਿਹਰਾ ਦੇਖ ਕੇ ਸਮਝ ਜਾਵੇ ਵੀ ਮੇਰੇ ਪਤੀ ਨੂੰ ਕੀ ਦੁੱਖ ਹੈ। ਦੇਖੋ, ਛੋਟੀਆਂ-ਮੋਟੀਆਂ ਨੋਕ-ਝੋਕਾਂ ਸਾਰਿਆਂ 'ਚ ਚੱਲਦੀਆਂ ਰਹਿੰਦੀਆਂ ਨੇ। ਮੇਰੀ ਮੈਰਿਜ ਨੂੰ 19 ਸਾਲ ਹੋ ਗਏ ਤੇ ਮੈਂ ਤੇ ਮੇਰੇ ਹਸਬੈਂਡ ਜੀ ਕਦੇ ਵੀ ਅੱਜ ਤੱਕ ਅਸੀਂ ਆਪਸ ਦੇ ਵਿੱਚ, ਚਲੋ ਕਈ ਵਾਰੀ ਹੋ ਜਾਂਦਾ ਵੀ ਹਨਾ ਕਿਸੇ ਗੱਲ ਤੋਂ ਗੁੱਸਾ ਤਾਂ ਮੈਂ ਹੀ ਜ਼ਿਆਦਾ ਕਰ ਦਿੰਦੀ ਹੁੰਦੀ ਹਾਂ ਕਈ ਵਾਰੀ ਨਾ, ਪਰ ਅਸੀਂ ਅੱਜ ਤੱਕ ਨਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਨਾ ਮੈਂ ਅੱਜ ਤੱਕ ਲੜ ਕੇ ਕਦੇ ਆਪਦੇ ਪੇਕੇ ਘਰ ਜਾਂ ਕੋਈ ਵੀ ਹਾਂ ਇਹੀ ਕਹਿਤਾ ਵੀ ਹਾਂ ਸਾਡੀ ਅੱਜ ਝਗੜਾ ਹੋਇਆ। ਸਾਡੇ ਘਰ ਦੇ ਮੇਰੇ ਸੱਸ ਸਹੁਰੇ ਮੰਮੀ ਪਾਪਾ ਨੂੰ ਵੀ ਪਤਾ ਨਹੀਂ ਹੁੰਦਾ ਵੀ ਅਸੀਂ ਆਪਸ ਦੇ ਵਿੱਚ ਕਿਸੇ ਗੱਲ ਤੋਂ ਗੁੱਸੇ ਹਾਂ। ਇਹੀ ਪਤੀ ਪਤਨੀ ਦਾ ਅਸਲੀ ਪਿਆਰ ਹੈ, ਕਿਉਂਕਿ ਜਿੱਥੇ ਕਹਿੰਦੇ ਪਤੀ ਪਤਨੀ ਇੱਕ ਦੂਜੇ ਦਾ ਸਹਾਰਾ ਬਣਦੇ ਨੇ ਨਾ, ਉੱਥੇ ਕਿਸੇ ਚੀਜ਼ ਦੀ ਕੋਈ ਵੱਡੀ ਤੋਂ ਵੱਡੀ ਮੁਸ਼ਕਿਲ ਆ ਜੇ ਹਨਾ, ਉਹਦੇ ਨਾਲ ਵੀ ਆਪਾਂ ਖੁਸ਼ੀ-ਖੁਸ਼ੀ ਜਿਉ ਸਕਦੇ ਹਾਂ, ਮਤਲਬ ਕਿ ਲੜ ਸਕਦੇ ਆਂਗੇ ਹਨਾ। ਉਸ ਘਰ ਦੇ ਵਿੱਚ ਬੱਚੇ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਂਦੇ, ਕਦੇ ਵੀ ਬੱਚੇ ਗਲਤ ਸੰਗਤ 'ਚ ਨਹੀਂ ਪੈਂਦੇ, ਕਦੇ ਵੀ ਬੱਚੇ ਤੁਹਾਡੇ ਅੱਗੇ ਨਹੀਂ ਬੋਲਣਗੇ ਜਿੱਥੇ ਪਤੀ ਪਤਨੀ ਦੀ ਆਪਸ ਦੇ ਵਿੱਚ ਬਣਦੀ ਹੈ। ਅੱਜ ਮੈਂ ਤੁਹਾਨੂੰ ਦੱਸਦੀ ਆਂਗੀ, ਦੇਖੋ ਹੈ ਤਾਂ ਇਹ ਇੱਕ ਟੋਟਕਾ, ਇਹ ਵੀ ਇੱਕ ਕਹਿੰਦੇ ਜਿਵੇਂ ਐਸਟ੍ਰੋਲੋਜੀ ਹੁੰਦੀ ਹੈ ਨਾ, ਜਾਂ ਤੁਹਾਨੂੰ ਦੱਸਦੇ ਜੋਤਿਸ਼ ਵਿੱਦਿਆ ਲਾ ਲਓ, ਕਿਵੇਂ ਵੀ ਲਾ ਲਓ ਨਾ, ਉਹ ਚੀਜ਼ ਹੈ ਕਿ ਅਗਰ ਮੇਰੀਆਂ ਭੈਣਾਂ ਦੇ ਮਨਾਂ ਦੇ ਵਿੱਚ ਹੁੰਦਾ ਵੀ ਹਾਂ ਮੇਰਾ ਪਤੀ ਮੇਰੀ ਵੀ ਆ ਕੇ ਸੁਣੇ, ਆਪਦੇ ਭੈਣ ਭਾਈਆਂ ਦੀ ਸੁਣਦਾ, ਮਾਂ ਬਾਪ ਦੀ ਸੁਣਦਾ ਹੈ ਨਾ। ਦੇਖੋ, ਇਹ ਛੋਟੀ ਛੋਟੀਆਂ ਗੱਲਾਂ ਕਰਕੇ ਹੀ ਤੁਹਾਡਾ ਘਰ ਟੁੱਟ ਜਾਂਦਾ। ਇਹ ਸੋਚੋ ਵੀ ਉਹ ਆਪਦੇ ਸਾਰੇ ਮਾਂ ਬਾਪ ਸਾਰੇ ਪਰਿਵਾਰ ਨੂੰ ਛੱਡ ਕੇ ਤੁਹਾਡੇ ਪਿੱਛੇ ਹੈ ਨਾ ਤੁਹਾਡੇ ਘਰ ਆਈ ਹੈ, ਉਹ ਵੀ ਤਾਂ ਉਵੇਂ ਜਿਵੇਂ ਆਪਣੇ ਮਾਂ ਬਾਪ ਨੂੰ ਪਿਆਰ ਕਰਦੀ ਹੈ, ਉਵੇਂ ਜਿਵੇਂ ਉਹਨੂੰ ਪਾਲਦੇ ਆ। ਛੋਟੀ ਛੋਟੀਆਂ ਗੱਲਾਂ ਨੂੰ ਇਗਨੋਰ ਨਾ ਕਰਿਆ ਕਰੋ। ਤੇ ਸਭ ਤੋਂ ਪਹਿਲਾਂ ਮੈਂ ਭੈਣਾਂ ਨੂੰ ਵੀ ਕਹਿਣੀ ਕਿ ਤੁਸੀਂ ਵੀ ਥੋੜੀ ਜਿਹੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਕਰਨਾ ਕੀ ਹੈ ਕਿ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗਦਾ ਵੀ ਉਹਨਾਂ ਦੇ ਪਤੀ ਉਹਨਾਂ ਨੂੰ ਪਿਆਰ ਨਹੀਂ ਕਰਦੇ ਨਾ, ਇਹ ਚੀਜ਼ ਨੂੰ ਤੁਸੀਂ ਕਰਕੇ ਦੇਖਿਓ। ਵੈਸੇ ਤਾਂ ਗੁਰਬਾਣੀ ਦੇ ਵਿੱਚ ਤਾਂ ਲਿਖਿਆ, ਕਹਿੰਦੇ ਕਿਸੇ ਨੇ ਆਪਣੀਆਂ ਇੱਕ ਜਣੀ ਸੀ ਜਿਵੇਂ ਨਾ ਲਾ ਲਓ ਮੇਰੇ ਵਰਗੀ ਨੂੰ ਪੁੱਛ ਲਿਆ ਵੀ ਹਾਂ ਤੇਰਾ ਪਤੀ ਤੈਨੂੰ ਬਹੁਤ ਪਿਆਰ ਕਰਦਾ, ਵੀ ਤੂੰ ਕੀ ਜਾਦੂ ਟੂਣਾ ਕੀਤਾ ਹੋਇਆ? ਤਾਂ ਉਹਨੇ ਕਿਹਾ ਵੀ ਮੈਂ ਕੋਈ ਜਾਦੂ ਟੂਣਾ ਨਹੀਂ ਕੀਤਾ ਹੋਇਆ, ਮੈਂ ਤਿੰਨ ਅੱਖਰ ਅਪਣਾਏ ਹੋਏ ਨੇ, ਮੈਂ ਤਿੰਨ ਗੁਣ ਅਪਣਾਏ ਹੋਏ ਨੇ। ਕਹਿੰਦੇ ਉਹ ਕਿਹੜੇ? ਕਹਿੰਦੇ ਨਿਮਣ ਸੋ ਅੱਖਰ ਕਵਣ ਗੁਣ, ਜੀਭਾ ਮਣੀਆਂ ਮੰਤ, ਤ੍ਰਹਿ ਗੁਣ ਭੈਣੇ ਬੇਸ ਕਰ ਤਾਂ ਵਸ ਆਵੇ ਕੰਤ। ਕਹਿੰਦੀ ਮੈਂ ਆਪਣੇ ਪਤੀ ਦੇ ਕਦੇ ਵੀ ਛੋਟੀ ਛੋਟੀਆਂ ਗੱਲਾਂ ਤੇ ਉਹਦੇ ਨਾਲ ਲੜੀ ਨਹੀਂ, ਉਹਦੇ ਨਾਲ ਬਹਿਸ ਨਹੀਂ ਕੀਤੀ। ਜਦੋਂ ਕੋਈ ਗੱਲ ਹੁੰਦੀ ਹੈ ਕਹਿੰਦੀ ਮੈਂ ਕਹਿ ਦਿੰਦਾ ਠੀਕ ਹੈ ਜੀ, ਗਲਤੀ ਹੋ ਗਈ ਹੋਣੀ ਹੈ ਤੇ ਅੱਗੇ ਤੋਂ ਆਪਾਂ ਨਹੀਂ ਇਹ ਚੀਜ਼ ਨੂੰ ਕਰਾਂਗੀ। ਕਹਿੰਦੇ ਵੀ ਜਦੋਂ ਬਹਿਸ ਛੱਡ ਦਿੰਦੇ ਨਾ, ਆਪਣਾ ਆਪਾ ਤਿਆਗ ਦਿੰਦੇ ਨਾ ਆਪਾਂ, ਤਾਂ ਉਸ ਘਰ ਦੇ ਵਿੱਚ ਕਦੇ ਵੀ ਕਲੇਸ਼ ਨਹੀਂ ਪੈਂਦਾ।
ਦੇਖੋ, ਪੈਸਾ ਹੀ ਇਕੱਲੀ ਮੁੱਖ ਚੀਜ਼ ਨਹੀਂ ਹੁੰਦੀ। ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਹੋ ਰਿਹਾ ਵੀ ਮੈਂ ਵੀ ਕਮਾਉਣੀ ਆ, ਹਨਾ, ਮੈਂ ਕਿਸੇ ਦੀਆਂ ਕਿਉਂ ਝੱਲਾਂ, ਹਨਾ। ਤੇ ਕਹਿਣ ਤੋਂ ਮੇਰਾ ਭਾਵ ਹੈਗਾ ਵੀ ਇਹ ਝੱਲਣ ਝਲਾਉਣਾ ਨਹੀਂ ਹੁੰਦਾ, ਇਹ ਇੱਕ ਦੂਜੇ ਨਾਲ ਪਿਆਰ ਹੁੰਦਾ। ਪੈਸੇ ਨੇ ਤੁਹਾਡਾ ਸਾਥ ਨਹੀਂ ਦੇਣਾ, ਪੈਸੇ ਨੇ ਤੁਹਾਡੇ ਨਾਲ ਨਹੀਂ ਜਾਣਾ। ਜਦੋਂ ਤੁਸੀਂ ਤੁਰਦੀ ਹੋ ਤਾਂ ਤੁਹਾਡੇ ਹਸਬੈਂਡ ਜਦੋਂ ਕਹਿੰਦੇ ਇੱਕ ਦੂਜੇ ਦਾ ਪਿਆਰ ਹੋਊਗਾ ਨਾ, ਜਦੋਂ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਦੇਖ ਕੇ ਲੋਕ ਨਾ ਇਹ ਕਹਿੰਦੇ ਨੇ ਵੀ ਹਾਂ, ਵਾਕਈ ਇਹਨਾਂ ਵਰਗੇ ਪਤੀ ਪਤਨੀ ਹੋਣੇ ਚਾਹੀਦੇ ਨੇ। ਤਾਂ ਛੋਟੀ ਛੋਟੀਆਂ ਗੱਲਾਂ ਨੇ, ਉਹਨਾਂ ਨੂੰ ਇਗਨੋਰ ਕਰ ਲਿਆ ਕਰੋ। ਤਾਂ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਉਹਨਾਂ ਦੇ ਪਤੀ ਉਹਨਾਂ ਨੂੰ ਪਿਆਰ ਨਹੀਂ ਕਰਦੇ ਨਾ, ਉਹਨਾਂ ਦਾ ਕੋਈ ਗੱਲ ਨਹੀਂ ਸੁਣਦੇ, ਉਹ ਕਿਸੇ ਹੋਰ ਔਰਤ ਦੇ ਨਾਲ, ਦੇਖੋ ਅੱਜ ਕੱਲ੍ਹ ਇਹ ਕਲਯੁੱਗ ਦਾ ਨਾ ਸਿਧਾਂਤ ਹੀ, ਵੈਸੇ ਤਾਂ ਪਿਛਲੇ ਸਮੇਂ ਤੋਂ ਚੱਲਦਾ ਰਿਹਾ, ਪਰ ਕਲਯੁੱਗ ਦੇ ਵਿੱਚ ਜ਼ਿਆਦਾ ਹਾਵੀ ਹੋ ਰਿਹਾ। ਇੱਕ ਮੈਂ ਛੋਟਾ ਜਿਹਾ ਆਪਣੀਆਂ ਭੈਣਾਂ ਨੂੰ ਹੋਰ ਕਹਿਣਾ ਚਾਹੂੰਗੀ, ਕਿਉਂਕਿ ਕਈ ਪੁਰਸ਼ਾਂ ਦਾ ਜਿਹੜਾ ਥੋੜ੍ਹਾ ਜਿਹਾ ਮਾਈਂਡ ਹੁੰਦਾ, ਦਿਮਾਗ ਹੁੰਦਾ ਨਾ, ਉਹ ਥੋੜ੍ਹਾ ਜਿਹਾ ਅਲੱਗ ਤਰੀਕੇ ਦਾ ਹੁੰਦਾ। ਕਈ ਤਾਂ ਹੁੰਦੇ ਨੇਗੇ ਵੀ ਜਿਨ੍ਹਾਂ ਨੂੰ ਜਿਵੇਂ ਪਤਨੀ ਉਹਨਾਂ ਦੀ ਰਹੇ ਉਦਾਂ ਹੀ ਸੋਹਣੀ ਲੱਗਦੀ ਹੈ। ਕਈਆਂ ਨੂੰ ਹੁੰਦਾ ਵੀ ਬਹੁਤ ਸੋਹਣੀ ਬਣ ਕੇ ਰਹੇ ਮੇਰੀ ਪਤਨੀ, ਮੇਕਅਪ ਵਗੈਰਾ ਕਰਕੇ ਰਹੇ, ਹੈ ਨਾ। ਪਰ ਆਪਣਾ ਨਾ ਵੀ ਸਾਰਾ ਦਿਨ ਆਉਂਦੇ ਮੱਚੀ ਮਚਾਈ ਵੀ ਹਾਂ ਮੈਂ ਤਾਂ ਕੰਮ ਕਰਦੀ ਸੀ, ਮੈਂ ਤਾਂ ਇਹ ਕਰਦੀ ਸੀ, ਮੈਂ ਫੂਕਾਂ, ਮੈਂ ਵੀ, ਉਹ ਫਿਰ ਹੋਰ ਕਰੂਗਾ ਕੀ? ਉਹ ਆਪਣੇ ਆਪ ਹੀ ਬਾਹਰ ਸਹਾਰਾ ਭਾਲੂਗਾ। ਇਸੇ ਤਰੀਕੇ ਨਾਲ ਔਰਤਾਂ ਨੇ ਜਿਹੜੀਆਂ ਗਲਤ ਰਸਤੇ ਤੇ ਭੈਣਾਂ ਜਾਂਦੀਆਂ ਨੇ ਨਾ, 50% ਇਹੀ ਚੀਜ਼ ਹੈ ਕਿ ਪਤੀ ਜਦੋਂ ਉਹਨਾਂ ਨੂੰ ਇਗਨੋਰ ਕਰਦਾ ਨਾ, ਫਿਰ ਉਹ ਬਾਹਰ ਜਾ ਕੇ ਕਹਿੰਦੇ ਜਦੋਂ ਘਰ ਚੋਂ ਪਿਆਰ ਮਿਲੇ ਤਾਂ ਬਾਹਰ ਕਿਉਂ ਅਗਲਾ ਮੂੰਹ ਮਾਰੂਗਾ, ਹਨਾ। ਤੇ ਇਹ ਦੇਖੋ, ਬਜ਼ੁਰਗ ਅੱਗੇ ਸਮਝਾਉਂਦੇ ਹੁੰਦੇ ਸੀ, ਪਰ ਅੱਜ ਕੱਲ੍ਹ ਆਪਾਂ ਬਜ਼ੁਰਗਾਂ ਦੀ ਸੁਣਨੋਂ ਹਟ ਗਏ। ਤੇ ਇਹੀ ਚੀਜ਼ ਹੈਗੀ, ਹਨਾ, ਕਿਉਂਕਿ ਮੇਰੀਆਂ ਗੱਲਾਂ ਵੀ ਬਹੁਤ ਨੂੰ ਨਾ ਇਦਾਂ ਲੱਗਦੀਆਂ ਨੇ। ਪਹਿਲਾਂ ਹੀ ਨਾ ਦੋ ਤਿੰਨ ਦੋ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਆਪਣਾ ਚੈਨਲ, ਹਨਾ। ਜਦੋਂ ਮੈਂ ਵੀਡੀਓ ਪਾਉਣੀ ਆ ਨਾ, ਉਹਨਾਂ ਨੇ ਸੁਣਨਾ ਨਹੀਂ ਵੀ ਕੀ ਹੈ, ਨਾਲ ਦੀ ਨਾਲ ਡਿਸਲਾਈਕ। ਪਰ ਡਿਸਲਾਈਕ ਨਾਲ ਮੈਨੂੰ ਹੀ ਫਾਇਦਾ ਹੈ ਨਾ, ਮੇਰੀ ਵੀਡੀਓ ਹੋਰ ਵਾਇਰਲ ਹੁੰਦੀ ਹੈਗੀ। ਕੋਈ ਗੱਲ ਨਹੀਂ, ਆਪਾਂ ਚੱਲਦੇ ਰਹੋ, ਤੁਸੀਂ ਆਪਣਾ ਕੰਮ ਕਰਦੇ ਰਹੋ, ਮੈਂ ਆਪਣਾ ਕੰਮ ਕਰਦੀ ਰਹੂੰਗੀ, ਹਨਾ। ਤਾਂ ਤੁਸੀਂ ਕਰਨਾ ਕੀ, ਇਸ ਤਰੀਕੇ ਦਾ ਨਾ ਇੱਕ ਛੋਟਾ ਜਿਹਾ ਕੱਪੜਾ ਲੈ ਲਓ ਚੌਰਸ, ਪਰ ਚਿੱਟੇ ਰੰਗ ਦਾ ਲੈਣਾ। ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਉਹਨਾਂ ਦਾ ਪਤੀ ਉਹਨਾਂ ਦੀ ਗੱਲ ਨਹੀਂ ਸੁਣਦਾ, ਉਹਨਾਂ ਨੂੰ ਪਿਆਰ ਨਹੀਂ ਕਰਦਾ, ਉਹ ਕਿਸੇ ਹੋਰ ਔਰਤ ਦੇ ਨਾਲ, ਹਨਾ, ਸੰਬੰਧ ਨੇ। ਦੇਖੋ, ਇਹ ਮੈਨੂੰ ਮਜਬੂਰੀ ਦੇ ਵਿੱਚ ਦੱਸਣਾ ਪੈਂਦਾ ਤੁਹਾਨੂੰ, ਕਿਉਂਕਿ ਫਿਰ ਬਹੁਤ ਭੈਣਾਂ ਦੇ ਜਦੋਂ ਮੈਸੇਜ ਆਉਂਦੇ ਨਾ, ਮੇਰਾ ਦਿਲ ਦੁਖ ਜਾਂਦਾ। ਫਿਰ ਮੈਨੂੰ ਹੁੰਦਾ ਵੀ ਨਹੀਂ, ਅੱਜ ਤਾਂ ਇਹ ਜ਼ਰੂਰੀ ਕਰਨਾ ਹੀ ਪੈਣਾ। ਫਿਰ ਮੈਨੂੰ ਕਿਤੇ ਨਾ ਕਿਤੇ ਇਹ ਚੀਜ਼ ਨੂੰ ਜ਼ਰੂਰ ਕਰਨਾ ਹੀ ਪੈਂਦਾ। ਕੱਪੜਾ ਲੈ ਕੇ ਦੇਖੋ, ਇਹ ਕੋਈ ਨੁਕਸਾਨ ਨਹੀਂ ਤੁਹਾਨੂੰ ਕਿਸੇ ਵੀ ਚੀਜ਼ ਦਾ, ਇਹ ਤੁਹਾਡੇ ਘਰ ਦੇ ਵਿੱਚ ਅਜਿਹੀ ਪੋਜ਼ਿਟਿਵਿਟੀ ਲੈ ਕੇ ਆਊਗਾ ਕਿ ਤੁਸੀਂ ਹੈਰਾਨ ਰਹਿ ਜਾਓਗੇ। ਫਿਰ ਤੁਸੀਂ ਕੀ ਕਰਨਾ, ਸੱਤ ਲੌਂਗ ਲੈਣੇ ਆ, ਇਸ ਤਰੀਕੇ ਨਾਲ ਕੈਪ ਵਾਲੇ, ਟੋਪੀ ਵਾਲੇ ਲੌਂਗ ਲੈਣੇ ਆ, ਸੱਤ ਲੌਂਗ ਲੈਣੇ ਆ, ਸੱਤ ਕਾਲੀਆਂ ਮਿਰਚਾਂ ਲੈ ਲੈਣੀਆਂ ਨੇਗੀਆਂ ਤੁਸੀਂ ਨੇ। ਤੇ ਫਿਰ ਤੁਸੀਂ ਇਹਨਾਂ ਨੂੰ ਕਰਨਾ ਕੀ ਹੈ, ਇਸ ਤਰੀਕੇ ਦਾ ਇੱਕ ਕੱਪੜਾ ਲੈ ਲੈਣਾ, ਚਿੱਟੇ ਰੰਗ ਦਾ ਲੈਣਾ ਕੱਪੜਾ, ਉਹਦੇ ਵਿੱਚ ਨਾ ਇਹਨਾਂ ਨੂੰ ਬੰਨ੍ਹ ਲੈਣਾ। ਉਸ ਦੇ ਵਿੱਚ ਨਾ ਇਹਨਾਂ ਨੂੰ ਬੰਨ੍ਹ ਕੇ ਗੱਠ ਮਾਰ ਲੈਣੀ ਹੈ। ਜਿੱਥੇ ਤੁਹਾਡੇ ਪਤੀ ਦੇ ਕੱਪੜੇ ਪਏ ਨੇ, ਉਸ ਜਗ੍ਹਾ ਤੇ ਤੁਸੀਂ ਇਸ ਰੁਮਾਲ ਨੂੰ ਬੁੱਧਵਾਰ ਵਾਲੇ ਦਿਨ ਰੱਖਣਾ। ਯਾਦ ਰੱਖਿਓ, ਬੁੱਧਵਾਰ ਵਾਲੇ ਦਿਨ ਤੁਸੀਂ ਰੱਖਣਾ, 7 ਦਿਨ ਰੱਖ ਕੇ ਰੱਖਣਾ ਉੱਥੇ।
ਇਹ ਵੀ ਨਾ ਹੋਵੇ ਕਿ ਉਹਦੇ ਹੱਥ ਲੱਗ ਜੇ, ਤੁਹਾਡੇ ਘਰੇ ਹੋਰ ਕਲੇਸ਼ ਪੈ ਜਾਵੇ ਵੀ ਹਾਂ ਪਤਾ ਨਹੀਂ ਕੀ ਕਰ ਗਿਆ। ਅਜਿਹੀ ਜਗ੍ਹਾ ਰੱਖੋ, ਚਾਹੇ ਤੁਸੀਂ ਇੱਕ ਕਮੀਜ਼ ਵਗੈਰਾ ਕਿਤੇ ਲੈ ਕੇ ਤੁਸੀਂ ਸਾਈਡ ਤੇ ਰੱਖ ਦਿਓ, ਹਨਾ। ਤੇ ਮੈਂ ਸਿਰਫ ਲੜਾਈ ਨਹੀਂ ਪਾਉਣਾ ਚਾਹੁੰਦੀ, ਮੈਂ ਤੁਹਾਡੀ ਲੜਾਈ ਮਿਟਾਉਣਾ ਚਾਹੁੰਦੀ ਹੈਗੀ, ਹਨਾ, ਕਿਉਂਕਿ ਕਈ ਸ਼ੱਕੀ ਹੁੰਦੇ ਨੇ ਵੀ ਹਾਂ ਪਤਾ ਨਹੀਂ ਇਹ ਕੀ ਗੱਲ ਹੈਗੀ, ਹਨਾ। ਤੇ ਇਹ ਤੁਹਾਡੇ ਮਨ ਦੇ ਵਿੱਚ ਇੱਕ ਪੋਜ਼ਿਟਿਵਿਟੀ ਲਿਆਉਣ ਵਾਸਤੇ ਇੱਕ ਟੋਟਕਾ ਹੈਗਾ। ਤਾਂ ਤੁਸੀਂ ਕਰਨਾ ਕੀ, ਦੇਖੋ, ਸੱਤ ਕਾਲੀਆਂ ਮਿਰਚਾਂ, ਸੱਤ ਲੌਂਗ, ਇਹਨਾਂ ਨੂੰ ਤੁਸੀਂ ਇੱਕ ਚਿੱਟੇ ਕੱਪੜੇ ਪੋਟਲੀ ਦੇ ਵਿੱਚ ਬੰਨ੍ਹ ਕੇ ਉੱਥੇ ਰੱਖ ਦੇਣਾ ਜਿੱਥੇ ਤੁਹਾਡੇ ਪਤੀ ਦੇ ਕੱਪੜੇ ਨੇ। ਤੁਹਾਡੀ ਪਤਨੀ ਤੁਹਾਡੇ ਕਹਿਣਾ ਨਹੀਂ ਮੰਨਦੀ ਤਾਂ ਵੀਰ ਵੀ ਇਸ ਚੀਜ਼ ਨੂੰ ਕਰ ਸਕਦੇ ਹਨ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਫਿਰ ਤੁਸੀਂ ਇਹਨਾਂ ਨੂੰ ਬੁੱਧਵਾਰ ਵਾਲੇ ਦਿਨ ਰੱਖਣਾ, 7 ਦਿਨ ਰੱਖਣਾ। ਫਿਰ ਤੁਸੀਂ ਇਹਨੂੰ ਚੱਕ ਕੇ ਇੱਕ ਛੋਟੀ ਜਿਹੀ ਭਾਂਡੇ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਅੱਗ ਜਲਾ ਲੈਣੀ ਹੈ। ਕੋਈ ਠੂਠੀ ਲੈ ਲਓ, ਚੂੰਗੜਾ ਲੈ ਲਓ, ਕੁਝ ਵੀ ਲੈ ਲਓ ਨਾ, ਉਹਦੇ ਵਿੱਚ ਇੱਕ ਕਪੂਰ ਤੇ ਸੱਤੇ ਚੀਜ਼ਾਂ ਜਿਹੜੀਆਂ ਇਹ ਨੇ ਸੱਤ ਸੱਤ, ਇਹਨਾਂ ਨੂੰ ਤੁਸੀਂ ਨੇ ਸੱਤ ਵਾਰ ਕਰਨਾ। ਜਿਵੇਂ ਇੱਕ ਅੱਜ ਬੁੱਧਵਾਰ ਨੂੰ ਰੱਖਤੇ, ਅਗਲੇ ਬੁੱਧਵਾਰ ਨੂੰ ਚੱਕ ਲਿਆ, ਉਹਨਾਂ ਨੂੰ ਜਲਾਤਾ, ਫਿਰ ਫਿਰ ਰੱਖਤਾ, ਸੱਤ ਵਾਰ, ਹਨਾ। ਇਦਾਂ ਤੁਸੀਂ ਇਸ ਚੀਜ਼ ਨੂੰ ਕਰਨਾ ਹੈਗਾ। ਤੁਸੀਂ ਹੈਰਾਨ ਰਹਿ ਜਾਓਗੇ ਵੀ ਕਿੰਨਾ ਤੁਹਾਡਾ ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਹੋਵੇਗਾ। ਤੇ ਇਹ ਚੀਜ਼ ਹੋ ਗਈ ਇੱਕ ਵੀ ਤੁਹਾਡੇ ਕੋਈ ਵੀ ਕਿਸੇ ਨੇ ਜਾਦੂ ਟੂਣਾ ਕੀਤਾ ਲਾ ਲਓ, ਨਜ਼ਰ ਲਾ ਲਓ, ਕੁਝ ਵੀ ਲਾ ਲਓ, ਇਹ ਉਸ ਚੀਜ਼ ਨੂੰ ਉਤਾਰਨ ਵਾਸਤੇ। ਪਰ ਇੱਕ ਤੁਹਾਨੂੰ ਪਹਿਲ ਕਰਨੀ ਪਵੇਗੀ। ਅਗਰ ਤੁਹਾਡਾ ਪਤੀ ਤੁਹਾਡੇ ਨਾਲ ਕਰਦਾ, ਮੈਂ ਪਹਿਲਾਂ ਵੀ ਇੱਕ ਦੋ ਭੈਣਾਂ ਨੂੰ ਕਿਹਾ ਵੀ ਤੁਸੀਂ ਵਿਦੇਸ਼ ਬੈਠੇ ਨੇ ਤੁਹਾਡੇ ਪਤੀ, ਤਾਂ ਤੁਸੀਂ ਸਵੇਰੇ ਸ਼ਾਮ ਦੋਨੇ ਟਾਈਮ ਉਹਨਾਂ ਨੂੰ ਇੱਕ ਪਿਆਰ ਭਰਿਆ ਮੈਸੇਜ ਜ਼ਰੂਰ ਕਰੋ। ਅਗਰ ਤੁਹਾਡੇ ਪਤੀ ਘਰ ਨੇ ਤਾਂ ਤੁਸੀਂ ਉਹਨਾਂ ਨੂੰ ਵੀ, ਹਨਾ, ਇੱਕ ਦੂਜੇ ਨੂੰ 10 ਮਿੰਟ ਸਵੇਰੇ, 10 ਮਿੰਟ ਸ਼ਾਮ ਨੂੰ। ਕਈ ਵਾਰੀ ਇਦਾਂ ਦੇ ਵੀ ਇਨਸਾਨ ਹੁੰਦੇ ਨੇ ਜਿਹੜੇ ਕਿ ਬਸ ਮੂਡੀ ਹੁੰਦੇ ਆ ਨਾ, ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ। ਕਹਿੰਦੇ ਤਾਂ ਹੀ ਗੁੱਸੇ ਹੁੰਦੇ ਨੇ, ਤਾਂ ਹੀ ਤੁਹਾਡੀ ਗੱਲ ਨਹੀਂ ਮੰਨਦੇ, ਜਦੋਂ ਹਨਾ ਥੋੜੀ ਛੋਟੀ ਛੋਟੀ ਛੋਟੀਆਂ ਗੱਲਾਂ ਤੇ ਤੁਸੀਂ ਜਿੱਦ ਕਰਦੇ ਹੋ। ਮਜਬੂਰੀਆਂ ਸਮਝਿਆ ਕਰੋ, ਭੈਣਾਂ ਵੀ ਸਮਝਿਆ ਕਰੋ, ਵੀਰ ਵੀ ਸਮਝਿਆ ਕਰੋ, ਕਿਉਂਕਿ ਇੱਕ ਦੂਜੇ ਦੀ ਜਦੋਂ ਤੁਸੀਂ ਸਮਝਣ ਲੱਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਆਪਣੇ ਆਪ ਹੀ ਖਤਮ ਹੋ ਜਾਏਗਾ। ਇੱਕ ਨਾ ਜਿੱਦਾਂ ਤੁਹਾਡਾ ਪਤੀ ਚਾਹੁੰਦਾ ਹੈ, ਕਈ ਨੂੰ ਹੁੰਦਾ ਵੀ ਹਾਂ ਮੇਰੀ ਪਤਨੀ ਬਣ ਠਣ ਕੇ ਰਹੇ, ਫਿਰ ਆਪਾਂ ਕਹਿੰਦੇ ਵੀ ਮੈਥੋਂ ਨਹੀਂ ਬਣਿਆ ਜਾਂਦਾ, ਮੈਥੋਂ ਨਹੀਂ ਕੱਪੜੇ ਪਾਏ ਜਾਂਦੇ, ਤਾਂ ਤੁਸੀਂ ਥੋੜਾ ਜਿਹਾ ਨਾ ਉਹ ਚੀਜ਼ ਨੂੰ ਤਿਆਗ ਕੇ ਨਾ ਉਹਦੇ ਲਈ ਵੀ ਜ਼ਿੰਦਗੀ, ਇਹ ਇੱਕ ਸਮਰਪਣ ਹੈਗਾ। ਕਹਿੰਦੇ ਬਹੁਤ ਹਨਾ ਆਪਾਂ ਨੂੰ ਇੱਕ ਜਦੋਂ ਮੈਰਿਜ ਹੋ ਜਾਂਦੀ ਨਾ, ਬਹੁਤ ਜ਼ਿਆਦਾ ਹਨਾ ਆਪਾਂ ਨੂੰ ਇੱਕ ਦੂਜੇ ਪ੍ਰਤੀ ਦੇਖਣਾ ਪੈਂਦਾ ਹੈਗਾ ਕਿ ਇਹ ਚੀਜ਼ ਦਾ ਫਰਕ ਹੁੰਦਾ। ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਕਰਕੇ ਦੇਖਿਓ। ਇੱਕ ਛੋਟਾ ਜਿਹਾ ਉਪਾਅ ਹੋਰ ਹੈ, ਜਦੋਂ ਤੁਹਾਡੇ ਪਤੀ ਸਵੇਰੇ ਉੱਠਦੇ ਨੇ, ਉਹਨਾਂ ਦੇ ਪੈਰੀਂ ਹੱਥ ਜ਼ਰੂਰ ਲਾਇਆ ਕਰੋ। ਪੈਰੀਂ ਹੱਥ ਲਗਾ ਕੇ ਨਾ ਤੁਸੀਂ ਉਹਨਾਂ ਨੂੰ ਇੱਕ ਵਾਰੀ ਕਹਿ ਦਿਆ ਕਰੋ ਜੀ, ਆਪਣੇ ਵਿੱਚ ਜੋ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮੁਆਫੀ ਦੇ ਦੇਣੀ। ਤਾਂ ਦੇਖਿਓ ਤੁਹਾਡਾ ਰਿਸ਼ਤਾ ਹੌਲੀ ਹੌਲੀ ਸੁਧਰਦਾ ਸੁਧਰਦਾ ਕਿਵੇਂ ਸੁਧਰੇਗਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਤੁਹਾਡਾ ਪਤੀ ਜਿਹੜਾ ਕਿ ਤੁਹਾਡੇ ਵੱਲ ਦੇਖਦਾ ਵੀ ਨਹੀਂ ਸੀ ਨਾ, ਉਹ ਅੱਜ ਤੁਹਾਨੂੰ ਕਿੰਨਾ ਪਿਆਰ ਕਰਦਾ। ਇਹ ਛੋਟੀ ਛੋਟੀਆਂ ਗੱਲਾਂ ਨੇ, ਬਦਲਣ ਦੀ ਕੋਸ਼ਿਸ਼ ਕਰੋ। ਤੁਹਾਡਾ ਪਤੀ ਕਿਸੇ ਨੂੰ ਹੋਰ ਨਹੀਂ ਪਿਆਰ ਕਰਦਾ, ਤੁਸੀਂ ਖੁਦ ਹੀ ਉਸ ਨੂੰ ਆਪਦੇ ਤੋਂ ਦੂਰ ਜਾਣ ਵਾਸਤੇ ਪ੍ਰੇਰਿਤ ਕਰ ਚੁੱਕੇ ਹੋ। ਕਈ ਵਾਰੀ ਕਿਸੇ ਦਾ ਕੋਈ ਜਾਦੂ ਟੂਣਾ ਲਾ ਲਓ, ਕਈ ਵਾਰੀ ਨਜ਼ਰ ਲਾ ਲਓ, ਕੁਝ ਵੀ ਲਾ ਲਓ, ਹਨਾ, ਇਹ ਕਾਰਨ ਬਣ ਜਾਂਦੇ ਆ। ਪਰ ਜਿਹੜਾ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਇਸ ਨੂੰ ਅਪਣਾਓਗੇ ਨਾ ਤਾਂ ਦੇਖਿਓ ਤੁਹਾਡੇ ਜੀਵਨ ਦੇ ਵਿੱਚ ਕਿਵੇਂ ਖੁਸ਼ੀਆਂ ਆਉਂਦੀਆਂ ਨੇ, ਕਿਵੇਂ ਤੁਹਾਡਾ ਪਤੀ ਤੁਹਾਡੀ ਸੁਣਦਾ। ਇੱਕ ਨਾ ਛੋਟੀ ਛੋਟੀਆਂ ਗੱਲਾਂ ਵੀ ਤੇਰੀ ਮਾਂ ਐ ਕਹਿੰਦੀ ਹੈ, ਤੇਰੀ ਭੈਣ ਐ ਕਹਿੰਦੀ ਹੈ, ਇਦਾਂ ਦੀਆਂ ਚੀਜ਼ਾਂ ਨੂੰ ਨਾ ਬਿਲਕੁਲ ਛੱਡ ਦਿਆ ਕਰੋ।
ਕਿਉਂਕਿ ਘਰਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਅਗਰ ਆਪਾਂ ਇਹ ਛੋਟੀ ਛੋਟੀ ਚੀਜ਼ਾਂ ਨੂੰ ਕਰੀ ਜਾਵਾਂਗੇ ਨਾ, ਫਿਰ ਤੋਂ ਅਸੀਂ ਉਹਨਾਂ ਦਾ ਕੁਝ ਨਹੀਂ ਹੁੰਦਾ, ਤੁਸੀਂ ਪਤੀ ਪਤਨੀ ਆਪਣਾ ਰਿਸ਼ਤਾ ਖਰਾਬ ਕਰ ਲਓਗੇ। ਛੋਟੀ ਜਿਹੀ ਗੱਲ ਹੋਈ, ਮਾਂ ਨੂੰ ਫੋਨ ਲਗਾ ਲਿਆ, ਮੰਮੀ ਮੈਨੂੰ ਐਂ ਕਹਿੰਦੇ ਨੇ, ਮੈਨੂੰ ਐਂ ਇਦਾਂ ਦਾ, ਵੀ ਮਾਂ ਕੀ ਕਰ ਲੂਗੀ? ਠੀਕ ਹੈ, ਵੀ ਰਿਸ਼ਤਾ ਤਾਂ ਤੁਹਾਡਾ ਖਰਾਬ ਹੋ ਗਿਆ। ਠੀਕ ਹੈ ਵੀ ਜਵਾਨੀ 'ਚ ਤੁਹਾਨੂੰ ਹੈਗਾ ਵੀ ਅਸੀਂ ਪੈਸਾ ਸਾਡੇ ਕੋਲ ਇਦਾਂ ਇਦਾਂ ਗਾ, ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਬੁਢਾਪਾ ਆਉਂਦਾ ਨਾ, ਉਦੋਂ ਸਾਰੇ ਸਾਥ ਛੱਡ ਜਾਂਦੇ ਨੇ, ਸਿਵਾਏ ਪਤੀ ਪਤਨੀ ਇੱਕ ਦੂਜੇ ਦਾ ਸਾਥ ਦਿੰਦੇ ਆ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।